ਅੱਠ ਫੁੱਟਾ ਇਹਨਾਂ ਨੇ ਪਹਿਲਾਂ ਚਲਾ ਕੇ ਦੇਖਿਆ ਨਾਲ, ਉਹਨੂੰ ਦੇਖ ਕੇ ਹੀ ਅੱਜ ਇਹਨਾਂ ਦਾ ਮਨ ਬਣਿਆ ਵੀ ਆਪਾਂ ਨੇ gurbaz ਦਾ ਹੀ ਰੋਟਾਵੇਟਰ ਲੈਣਾ ਜੀ। ਬਾਕੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਆਪਣੇ ਕੋਲ ਕਈ ਰੋਟਾਵੇਟਰਾਂ ਦੀ ਬੁਕਿੰਗ ਹੋਈ ਵੀ ਸੀਗੀ ਜੀ, ਤੇ ਆਪਣੇ ਕੋਲ ਅੱਜ ਰੋਟਾਵੇਟਰ ਪਹੁੰਚੇ ਆ। ਦੋ ਰੋਟਾਵੇਟਰ ਆਪਾਂ ਨੇ ਦੇ ਦਿੱਤੇ ਜੀ, ਇੱਕ ਦੋ ਹੋਰ ਦੇਣੇ ਆ, ਉਹ ਸ਼ਾਇਦ ਆਪਾਂ ਇੱਕ ਤਾਂ ਰੁੱਕ ਕੇ ਦਈਏ। ਤੇ ਰੋਟਾਵੇਟਰ ਲੈਣ ਪਹੁੰਚੇ ਨੇ ਆਪਣੇ ਕੋਲ ਬਾਪੂ ਜੀ ਨੇ ਜੀ ਪਿੰਡ ਮਨਸੂਏ ਤੋਂ। ਬਾਪੂ ਜੀ, ਸਤਿ ਸ੍ਰੀ ਅਕਾਲ।
ਹਾਂਜੀ, ਸੱਚੀ ਗੱਲ ਜੀ।
ਹੋਰ ਠੀਕ ਹੈ ਜੀ?
ਹਾਂਜੀ।
ਇਹ ਜੀ ਇਹਨਾਂ ਨਾਲ ਵੀ ਕਈ ਦਿਨ ਹੋ ਗਏ ਸੌਦਾ ਹੋਏ ਨੂੰ।
ਅਜਾ ਬਾਹ ਕੇ ਦੇਖਿਆ ਪੈਣਾ ਅੱਠ ਫੁੱਟਾ, ਰੋਲ ਨਹੀਂ ਮੰਗਿਆ।
ਅੱਛਾ ਜੀ, ਤੁਸੀਂ ਦੋ ਸੌ ਪਝੱਤਰ ਅੱਠ ਫੁੱਟਾ ਚਲਾਇਆ ਜੀ?
ਹਾਂਜੀ।
ਅੱਛਾ, ਤੁਹਾਡੇ ਪਿੰਡ ਦੇ ਆ ਪਾਪਾ ਨੇ।
ਹਾਂ, ਤਾਦੇ ਪਿੰਡ ਦਾ ਚਾਚੇ ਦਾ ਮੁੰਡਾ।
ਅੱਛਾ ਠੀਕ ਹੈ ਜੀ, ਘਰ ਦੇ ਹੀ ਬੰਦੇ ਆ।
ਹਾਂ, ਆਪਣੀ ਆ।
ਅੱਠ ਫੁੱਟਾ ਜਾਣੀ ਕਿ ਦੋ ਸੌ ਪਝੱਤਰ ਦੇ ਐਨ ਵਧੀਆ ਚੱਲਿਆ, ਰੈਲਾ ਚੱਲਿਆ ਜਾਣੀ ਕਿ।
ਹੈ ਆਰਾਮ ਨਾਲ ਜੀ ਲਿਆ। ਹਾਂ, ਤਾਂ ਹੀ ਅਜੀ ਤੇ ਹੁਣ ਲਿਆ ਇਹ।
ਠੀਕ ਹੈ, ਓਕੇ ਜੀ, ਓਕੇ, ਠੀਕ ਹੈ ਜੀ।
ਹਾਂਜੀ।
ਤੇ ਬਾਕੀ ਬਾਈ, ਬਾਕੀ ਹੁਣ ਇਹਨਾਂ ਨੂੰ ਇੱਕ ਵਾਰ ਆਪਾਂ ਦੇਖਾਂਗੇ ਖੇਤ 'ਚ ਚਲਾ ਕੇ। ਤੇ ਆਹ ਸੱਤ ਫੁੱਟ ਆਪਾਂ ਨੇ ਚਾਰ ਸਪਰਿੰਗ ਵਾਲਾ ਮਾਡਲ ਆਪਣੇ ਕੋਲ ਹੁਣ ਆਏ ਆ।
ਹਾਂਜੀ।
ਪਹਿਲਾਂ ਜਿਹੜੇ ਆਪਾਂ ਨੇ ਦਿੱਤੇ ਤੇ ਬਾਈ ਦੋ ਵਾਲੇ ਆਉਂਦੇ ਸੀਗੇ, ਹੁਣ ਜਿਹੜੇ ਆਪਣੇ ਕੋਲ ਅੱਜ ਪੀਸ ਆਏ ਆ, ਆਪਣਾ ਆ ਕੇ ਦਿਖਾ। ਅੱਜ ਆਪਣੇ ਕੋਲ ਸਾਰੇ ਹੀ ਚਾਰ ਸਪਰਿੰਗ ਵਾਲੇ ਮਾਡਲ ਦਿੱਤੇ ਆ ਆਪਾਂ ਨੇ। ਠੀਕ ਹੈ ਜੀ। ਵੈਸੇ ਦੋ ਸਪਰਿੰਗਾਂ ਤੇ ਚਾਰ ਸਪਰਿੰਗਾਂ ਦਾ ਕੋਈ ਐਡਾ ਬਹੁਤਾ ਫਰਕ ਵੀ ਨਹੀਂ ਹੁੰਦਾ ਹੈਗਾ, ਇਹਨੇ ਸਿਰਫ ਫੱਟਾ ਹੀ ਪ੍ਰੈਸ ਕਰਨਾ ਹੁੰਦਾ। ਤੇ ਬਾਕੀ ਬਾਪੂ ਜੀ ਉੱਦਾਂ ਠੀਕ ਆ, ਰੇਟ ਰੂਟ ਓਕੇ ਆ?
ਹਾਂ, ਠੀਕ ਆ, ਹਾਂਜੀ।
ਠੀਕ ਹੈ ਜੀ। ਤੇ ਬਾਕੀ ਠੀਕ ਹੈ ਬਾਪੂ, ਧੰਨਵਾਦ ਤੁਹਾਡਾ ਜੀ, ਤੈਨੂੰ ਵੀ ਵਧਾਈਆਂ ਭਾਈ।
ਹਾਂਜੀ।
ਤੇ ਟਰੈਕਟਰ ਦੇਖੋ ਬਾਈ, ਪਹਿਲਾਂ ਟਰੈਕਟਰ ਦਿਖਾਓ ਆ ਕੇ। ਦੋ ਸੌ ਪਝੱਤਰ ਟਰੈਕਟਰ ਹੈ, ਦੋ ਸੌ ਪਝੱਤਰ ਨਾਲ ਚਲਾਉਣਾ ਤੁਸੀਂ। ਠੀਕ ਹੈ ਜੀ। ਆ ਲਓ ਜੀ, ਦੋ ਸੌ ਪਝੱਤਰ ਆ ਵੀ। ਕਿਹੜਾ ਮਾਡਲ ਹੈ ਇਹ?
ਅਠਾਨਵੇਂ ਆ।
ਅਠਾਨਵੇਂ।
ਹਾਂ।
ਅੱਛਾ, ਅਠਾਨਵੇਂ ਮਾਡਲ ਹੈ, ਠੀਕ ਹੈ। ਕਿੰਨੀ ਖੇਤੀ ਕਰਦੇ ਆਪਣੀ?
ਹਾਂ, ਛੇ ਸੱਤ ਕਿੱਲੇ ਆ।
ਛੇ ਸੱਤ ਕਿੱਲੇ, ਓਕੇ, ਠੀਕ ਹੈ ਜੀ। ਰੋਟਾਵੇਟਰ ਆਪਾਂ ਪਹਿਲੀ ਵਾਰ ਲਿਆ?
ਹਾਂ, ਪਹਿਲੇ ਵਾਰੀ ਲਿਆ, ਪ- ਪਹਿਲਾਂ ਬਾਹ ਕੇ ਦੇਖਿਆ ਹੈ।
ਓਕੇ
ਹਾਂ, ਅੱਠ ਫੁੱਟਾ ਤਾਂ ਲਿਆ ਜੀ।
ਓਕੇ, ਯਾਨੀ ਕਿ ਪਹਿਲਾਂ ਤੁਹਾਡੇ ਮਨ 'ਚ ਡਾਊਟ ਹੋਣਾ ਵੀ ਸ਼ਾਇਦ ਚੱਲਣਾ ਨਹੀਂ ਹੈਗਾ।
ਹਾਂ ਹਾਂ, ਤਾਂ ਲਿਆ।
ਅੱਛਾ, ਪਹਿਲਾਂ ਤੁਸੀਂ ਆਪਣਾ ਸ਼ੱਕ ਦੂਰ ਕਰਿਆ, ਫਿਰ ਤੁਸੀਂ ਲਿੱਤਾ।
ਹਾਂ, ਤਾਂ ਲਿਆ।
ਠੀਕ ਹੈ ਜੀ, ਠੀਕ ਹੈ। ਤੇ ਬਾਕੀ ਬਾਈ ਆਪਾਂ ਤੁਹਾਨੂੰ ਨਾ ਚਲਾ ਕੇ ਇਹਦੇ ਨਾਲ ਜ਼ਰੂਰ ਦਿਖਾਉਂਗੇ, ਜੇ ਮੇਰਾ ਟਾਈਮ ਲੱਗਿਆ ਕੱਲ੍ਹ ਨੂੰ ਮੈਂ ਵੀਡੀਓ ਪਾਉਂਗਾ, ਕਿਉਂਕਿ ਮੇਰੇ ਪਿੰਡ ਦੇ ਜਮਾਂ ਨਾਲੇ ਆ। ਤੇ ਬਾਕੀ ਬਾਈ ਦੱਸਦੀ ਇਹਦੇ ਵਿੱਚ ਆਪਣਾ ਇਹ ਆਪਣਾ ਸਭ ਤੋਂ ਟੌਪ ਵਾਲਾ ਮਾਡਲ ਹੈ, ਐਚ ਡੀ ਮਾਡਲ ਕਹਿੰਦੇ ਇਹਨੂੰ। ਠੀਕ ਹੈ ਜੀ। ਦੋਨੇ ਪਾਸੇ ਇਹਦੇ ਡਿਸਕ ਆਉਂਦੀ ਆ, ਇੱਧਰ ਵੀ ਡਿਸਕ ਹੈ, ਇੱਧਰ ਵੀ ਡਿਸਕ ਹੈ ਜੀ। ਹੈਵੀ ਘੋੜੀ ਆਉਂਦੀ ਆ। ਠੀਕ ਹੈ ਜੀ। ਤੇ ਇਹਦੇ 'ਚ ਚੁਰੰਜਾ ਬਲੇਡ ਆਉਂਦੇ ਆ ਜੀ। ਠੀਕ ਆ।
ਆ ਲੈ।
ਬਾਕੀ ਮਕੈਨੀਕਲ ਸੀਲਾਂ ਇਹਦੇ ਦੋਨੇ ਪਾਸੇ। ਠੀਕ ਹੈ ਜੀ। ਇੱਧਰ ਤਾਂ ਚਲੋ ਇਹਦੇ ਗਰਾਰੀਆਂ ਹੁੰਦੀਆਂ, ਤੇ ਇਹਦੇ ਇੱਧਰਲੇ ਪਾਸੇ ਵੀ ਬਾਈ ਮਕੈਨੀਕਲ ਸੀਲ ਹੈ। ਆ ਜਾਓ, ਆ ਦੇਖੋ, ਇੱਧਰ ਵੀ ਇਹਨੂੰ ਮਕੈਨੀਕਲ ਸੀਲ ਹੈ। ਠੀਕ ਹੈ ਜੀ। ਕੱਦੂ ਕੁੱਦੂ ਵਿੱਚ ਤੁਸੀਂ ਜਿੱਦਾਂ ਮਰਜ਼ੀ ਵਰਤੀ ਜਾਓ, ਕੋਈ ਦਿੱਕਤ ਨਹੀਂ ਹੈਗੀ। ਬਾਕੀ ਵੀਰੇ ਆਹ ਦਿਖਾ ਦੇ, ਪਲੇਟ ਦਿਖਾ। ਚਾਰ ਕੁਇੰਟਲ ਚਾਲੀ ਕਿਲੋ weight ਹੈ ਇਹਦਾ। ਬਾਕੀ ਆਹ ਵਾਲੀਆਂ ਡਿਸਕਾਂ ਡੁਸਕਾਂ ਲਾ ਕੇ ਸਾਰਾ ਕੁਛ ਇਹਦਾ weight ਤਕਰੀਬਨ ਚਾਰ ਕੁਇੰਟਲ ਅੱਸੀ ਅੱਸੀ ਕਿਲੋ ਤੋਂ ਵੀ ਉੱਪਰ ਚਲੇ ਜਾਂਦਾ। ਠੀਕ ਹੈ। ਚਾਰ ਕੁਇੰਟਲ ਚਾਲੀ ਕਿਲੋ ਸਿਰਫ ਰੋਟਾ ਰੋਟਾਵੇਟਰ ਦਾ weight ਹੈ ਇਹਦਾ।
ਤੇ ਬਾਕੀ ਕਿਸੇ ਨੇ ਵੀ ਹੋਰ ਕੋਈ ਡੈਮੋ ਲੈਣਾ, ਟੈਸਟਿੰਗ ਲੈਣੀ ਆ, ਮੇਰੇ ਬਾਈ ਲੋਕਲੇ ਪੰਜ ਸੱਤ ਰੋਟਾਵੇਟਰ ਹੋ ਗਏ, ਮੇਰੇ ਪਿੰਡ ਹੋ ਗਿਆ ਜੀ, ਬਾਕੀ ਮਨਸੂਏ ਦੋ ਤਿੰਨ ਪੀਸ ਹੋ ਗਏ, ਬਾਕੀ ਇੱਧਰ ਨੂਰਪੁਰ ਬੇਦੀ ਵਾਲੀ ਏਰੀਏ ਵਿੱਚ ਤਾਂ ਆਪਣੇ ਕਈ ਰੋਟਾਵੇਟਰ ਚਲੇ ਗਏ। ਕਿਸੇ ਨੇ ਵੀ ਦੇਖਣਾ, ਜਦੋਂ ਮਰਜ਼ੀ ਆ ਕੇ ਚਲਾ ਕੇ ਮੈਨੂੰ ਫੋਨ ਕਰ ਲਿਓ, ਤੁਹਾਨੂੰ ਆਪਾਂ ਪੂਰਾ ਇਹਦਾ ਡੈਮੋ ਦੇ ਦਾਂਗੇ ਚਲਾ ਕੇ। ਵਾਈਬ੍ਰੇਸ਼ਨ ਬਿਲਕੁਲ ਨਹੀਂ ਹੈਗੀ, ਤੁਸੀਂ ਮੇਰੇ ਚੈਨਲ ਤੇ ਵੀਡੀਓ ਦੇਖ ਲਿਓ, ਬਿਲਕੁਲ ਵਾਈਬ੍ਰੇਸ਼ਨ ਨਹੀਂ ਹੈਗੀ, ਜਮਾ ਐਨ ਪੂਰਾ ਜੰਮ ਕੇ ਚੱਲਦਾ ਖੇਤਾਂ ਦੇ ਵਿੱਚ। ਠੀਕ ਹੈ ਜੀ ਬਾਪੂ ਜੀ, ਤੁਹਾਡਾ ਧੰਨਵਾਦ ਬਹੁਤ ਬਹੁਤ।
ਚੰਗਾ ਜੀ।
ਠੀਕ ਹੈ ਜੀ। ਤੇ ਲੋ ਬਾਈ, ਆਪਣਾ ਰੋਟਾਵੇਟਰ ਫਿਰ ਤੋਂ ਦੱਸ ਦਈਏ, ਮਨਸੂਹੇ ਪਿੰਡ ਚੱਲਿਆ ਜੀ, ਇਹ ਸਾਡੇ ਬਿਲਕੁਲ ਲੋਕਲ ਹੈ ਜੀ। ਤੇ ਉੱਥੇ ਆਪਣੇ ਤਕਰੀਬਨ ਦੋ ਤਿੰਨ ਪੀਸ ਚਲੇ ਗਏ ਆ ਜੀ। ਅੱਠ ਫੁੱਟਾ ਇਹਨਾਂ ਨੇ ਪਹਿਲਾਂ ਚਲਾ ਕੇ ਦੇਖਿਆ ਨਾਲ, ਉਹਨੂੰ ਦੇਖ ਕੇ ਹੀ ਅੱਜ ਇਹਨਾਂ ਦਾ ਮਨ ਬਣਿਆ ਵੀ ਆਪਾਂ ਨੇ ਗੁਰਬਾਜ਼ ਦਾ ਹੀ ਰੋਟਾਵੇਟਰ ਲੈਣਾ ਜੀ। ਬਾਕੀ ਬਹੁਤ ਬਹੁਤ ਮੁਬਾਰਕਾਂ, ਧੰਨਵਾਦ ਬਾਈ ਇਹਨਾਂ ਦਾ ਬਹੁਤ ਬਹੁਤ।